ਅੱਜ ਆਪਾਂ ਬਣਾਵਾਂਗੇ ਮੂੰਗੀ ਦਾਲ ਦਾ ਹਲਵਾ, ਜਿਹਦੇ ਲਈ ਅਸੀਂ ਇੱਕ ਕੱਪ ਮੂੰਗੀ ਦਾਲ ਲਈ ਹੈ। ਇਹਨੂੰ ਚੰਗੀ ਤਰ੍ਹਾਂ ਧੋ ਕੇ ਤਿੰਨ ਘੰਟੇ ਲਈ ਆਪਾਂ ਇਹਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਉਸ ਤੋਂ ਬਾਅਦ ਹੁਣ ਆਪਾਂ ਇਹਨੂੰ ਛਾਣ ਲਵਾਂਗੇ। ਜਿਹੜਾ ਵੀ ਇਹਦਾ ਪਾਣੀ ਹੈ ਐਕਸਟਰਾ, ਸਾਰਾ ਆਪਾਂ ਕੱਢ ਦੇਵਾਂਗੇ ਤੇ ਹੁਣ ਆਪਾਂ ਇੱਕ ਮਿਕਸੀ ਦੇ ਜਾਰ ਵਿੱਚ ਸਾਰੀ ਦਾਲ ਪਾ ਲਵਾਂਗੇ ਤੇ ਦਾਲ ਪਾ ਕੇ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ ਤੇ ਗ੍ਰਾਈਂਡ ਕਰਕੇ ਆਪਾਂ ਦੇਖਦੇ ਹਾਂ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਪਾਣੀ ਪਾ ਕੇ ਆਪਾਂ ਇਹਨੂੰ ਫਿਰ ਦੁਬਾਰਾ ਤੋਂ ਗ੍ਰਾਈਂਡ ਕਰਾਂਗੇ। ਆਪਾਂ ਇਹਦਾ ਇੱਕ ਦਰਦਰਾ ਜਿਹਾ ਪੇਸਟ ਬਣਾ ਕੇ ਤਿਆਰ ਕਰਾਂਗੇ। ਜ਼ਿਆਦਾ ਬਰੀਕ ਵਾਲਾ ਪੇਸਟ ਤਿਆਰ ਨਹੀਂ ਕਰਨਾ ਆਪਾਂ ਨੇ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਤੇ ਇੱਧਰ ਹੀ ਆਪਾਂ ਨੇ ਇੱਕ ਗੈਸ ਤੇ ਰੱਖ ਦਿੱਤਾ ਪੈਨ, ਉਹਦੇ ਵਿੱਚ ਪਾਇਆ ਆਪਾਂ ਨੇ ਚੀਨੀ। ਜਿੰਨੀ ਦਾਲ ਲਈ ਆਪਾਂ ਨੇ ਇੱਕ ਕੱਪ, ਉਨੀ ਚੀਨੀ ਪਾਈ ਹੈ ਤੇ ਉਹਦੇ ਵਿੱਚ ਤਿੰਨ ਕੱਪ ਪਾਏ ਨੇ ਪਾਣੀ ਦੇ। ਨਾਲ ਹੀ ਆਪਾਂ ਇਹਦੇ ਵਿੱਚ ਤਿੰਨ ਇਲਾਇਚੀਆਂ ਕੁੱਟ ਕੇ ਪਾ ਦੇਵਾਂਗੇ ਤੇ ਇਹਨੂੰ ਆਪਾਂ ਪਕਾਵਾਂਗੇ। ਆਪਾਂ ਨੇ ਜ਼ਿਆਦਾ ਗਾੜ੍ਹਾ ਨਹੀਂ ਕਰਨਾ, ਬਸ ਆਪਾਂ ਇਹਨੂੰ ਚੀਨੀ ਘੁਲਣ ਤੱਕ ਹੀ ਪਕਾਉਣਾ ਹੈ। ਤੇ ਉਸ ਦੇ ਨਾਲ ਹੀ ਆਪਾਂ ਹੁਣ ਇੱਧਰ ਕੜਾਹੀ ਲਈ ਹੈ, ਉਹਦੇ ਵਿੱਚ ਪਾਇਆ ਇੱਕ ਚਮਚਾ ਦੇਸੀ ਘੀ ਦਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਡਰਾਈ ਫਰੂਟ। ਤੁਸੀਂ ਆਪਣੀ ਪਸੰਦ ਦੇ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਅਸੀਂ ਲਿਆ ਕਾਜੂ, ਬਦਾਮ, ਪਿਸਤਾ ਤੇ ਦਾਖਾ। ਇਹਨੂੰ ਆਪਾਂ ਇੱਕ ਮਿੰਟ ਲਈ ਰੋਸਟ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਬਾਹਰ ਕੱਢ ਲਵਾਂਗੇ। ਤੇ ਇਹੀ ਕੜਾਹੀ ਦੇ ਵਿੱਚ ਆਪਾਂ ਪਾ ਦੇਵਾਂਗੇ ਇੱਕ ਕੱਪ ਘੀ ਦਾ। ਜਿੰਨੀ ਆਪਾਂ ਨੇ ਦਾਲ ਲਈ ਹੈ, ਉਨੇ ਹੀ ਆਪਾਂ ਘੀ ਲਵਾਂਗੇ। ਤੇ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜਿਹੜਾ ਆਪਾਂ ਨੇ ਮੂੰਗੀ ਦਾਲ ਦਾ ਪੇਸਟ ਬਣਾ ਕੇ ਤਿਆਰ ਕਰਿਆ ਸੀ ਤੇ ਇਹਨੂੰ ਆਪਾਂ ਮਿਕਸ ਕਰਦੇ ਜਾਵਾਂਗੇ। ਇਹਨੂੰ ਆਪਾਂ ਨੇ ਮਿਕਸ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਆਪਾਂ ਨੇ ਇਹਨੂੰ ਹਿਲਾਉਂਦੇ ਜਾਣਾ ਹੈ, ਹੱਥ ਬਿਲਕੁਲ ਵੀ ਰੋਕਣਾ ਨਹੀਂ ਹੈ, ਨਹੀਂ ਇਹ ਨੀਚੇ ਲੱਗ ਜਾਵੇਗਾ। ਇਹਨੂੰ ਆਪਾਂ ਦੋ ਮਿੰਟ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦੋ ਚਮਚੇ ਸੂਜੀ ਦੇ ਤੇ ਦੋ ਹੀ ਚਮਚੇ ਬੇਸਣ ਦੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਬਾਰਾਂ ਤੋਂ ਲੈ ਕੇ ਪੰਦਰਾਂ ਮਿੰਟ ਲਈ ਸਲੋ ਫਲੇਮ ਤੇ। ਜਦੋਂ ਦਾਲ ਦਾ ਰੰਗ ਚੇਂਜ ਹੋ ਜਾਵੇ ਤੇ ਇਹਦੇ ਵਿੱਚੋਂ ਖੁਸ਼ਬੂ ਆਉਣ ਲੱਗ ਜਾਵੇ, ਤਾਂ ਇਹ ਭੁੱਜ ਜਾਵੇਗੀ। ਤਾਂ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਚਾਸਨੀ, ਜਿਹੜੀ ਆਪਾਂ ਨੇ ਤਿਆਰ ਕਰਕੇ ਰੱਖੀ ਸੀ, ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਪਕਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਜੀ ਕੇਸਰ ਵਾਲਾ ਦੁੱਧ, ਅੱਧਾ ਕੱਪ, ਜਿਹਦੇ ਵਿੱਚ ਆਪਾਂ ਨੇ ਦਸ ਮਿੰਟ ਲਈ ਕੋਸੇ ਦੁੱਧ ਦੇ ਵਿੱਚ ਆਪਾਂ ਨੇ ਕੇਸਰ ਭਿਉਂ ਕੇ ਰੱਖ ਦਿੱਤਾ ਸੀ, ਉਹ ਪਾ ਦੇਵਾਂਗੇ ਤੇ ਇਹਨੂੰ ਮਿਕਸ ਕਰਾਂਗੇ। ਆਪਾਂ ਇਹਨੂੰ ਦੋ ਤਿੰਨ ਮਿੰਟ ਲਈ ਹੋਰ ਪਕਾਵਾਂਗੇ, ਜਦ ਤੱਕ ਜਿਹੜਾ ਹਲਵਾ ਜਿਹੜਾ ਕੜਾਹੀ ਨੂੰ ਨਾ ਛੱਡ ਦੇਵੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਡਰਾਈ ਫਰੂਟ। ਸਾਡਾ ਮੂੰਗੀ ਦਾਲ ਦਾ ਹਲਵਾ ਬਣ ਕੇ ਤਿਆਰ ਹੈ, ਜਿਹੜਾ ਕਿ ਬਹੁਤ ਹੀ ਵਧੀਆ ਟੇਸਟੀ ਬਣਿਆ ਤੇ ਖਾਣ ਦੇ ਵਿੱਚ ਬਹੁਤ ਹੀ ਮਜ਼ੇਦਾਰ ਹੈ ਤੇ ਬਣਾਉਣਾ ਬਹੁਤ ਹੀ ਆਸਾਨ ਹੈ। ਤੁਸੀਂ ਵੀ ਇਸ ਰੈਸਪੀ ਨੂੰ ਟਰਾਈ ਕਰ ਸਕਦੇ ਹੋ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਸਾਡੀ ਰੈਸਪੀ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਡਿਜ਼ਾਈਨ ਬਣਾ ਦਿੱਤਾ ਹੈ ਆਪਣੇ ਸਪੈਚੂਲਾ ਨਾਲ। ਨਾਲ ਹੀ ਆਪਾਂ ਇਹਦੇ ਉੱਪਰ ਪਾ ਦਿੱਤੇ ਨੇ ਜੀ ਡਰਾਈ ਫਰੂਟ। ਜੇਕਰ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।